ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਮੇਰਾ ਨਾਮ ਹੈ ਇਸ਼ਿਤਾ ਰਾਠੌਰ। ਪਾਕਿਸਤਾਨ ਲਈ ਜਾਸੂਸੀ ਕਰਨ ਦੇ ਆਰੋਪ 'ਚ ਗ੍ਰਿਫਤਾਰ ਹੋਏ ਯੂਟਿਊਬਰ Jasbir Singh ਉਰਫ jaan mahal ਦੀ ਅੱਜ ਮੋਹਾਲੀ ਕੋਰਟ 'ਚ ਪੇਸ਼ੀ ਸੀ ਤੇ ਅੱਜ ਜਾਣਕਾਰੀ ਮੁਤਾਬਕ ਪੰਜਾਬ ਪੁਲਿਸ ਨੂੰ 2 ਦਿਨਾਂ ਦੀ ਹੋਰ ਰਿਮਾਂਡ Jasbir Singh ਦੀ ਮਿਲ ਗਈ ਹੈ। ਜੀ ਹਾਂ, 4 ਜੂਨ ਨੂੰ ਦੱਸ ਦਈਏ ਕਿ Jasbir Singh ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪਾਕਿਸਤਾਨ ਲਈ ਜਾਸੂਸੀ ਕਰਨ ਦੇ ਆਰੋਪ ਸੀਗੇ Jasbir Singh ਤੇ ਉਹਨਾਂ ਦੇ ਆਰੋਪ ਸੀਗੇ ਤੇ ਉਸੇ ਆਰੋਪ ਦੇ ਚਲਦੇ ਸ਼ੱਕ ਦੇ ਦਾਇਰੇ ਤੇ ਪੁਲਿਸ ਨੇ ਉਹਨਾਂ ਨੂੰ ਜੋ ਸੀਗਾ ਗ੍ਰਿਫਤਾਰ ਕੀਤਾ ਸੀਗਾ। 4-10 ਦਿਨਾਂ ਦੀ ਰਿਮਾਂਡ ਜਾਣਕਾਰੀ ਮੁਤਾਬਕ ਮੰਗੀ ਗਈ ਸੀ, ਪਰ ਕੋਰਟ ਵੱਲੋਂ 3 ਦਿਨਾਂ ਦੀ ਜੋ ਰਿਮਾਂਡ ਸੀਗੀ Jasbir Singh ਲਈ ਪੁਲਿਸ ਨੂੰ ਮਿਲੀ ਸੀਗੀ ਤੇ ਅੱਜ ਮੋਹਾਲੀ ਕੋਰਟ 'ਚ ਫਿਰ ਤੋਂ ਸਪੈਸ਼ਲ ਸੈੱਲ ਵੱਲੋਂ ਉਹਨਾਂ ਨੂੰ ਜੋ ਸੀਗਾ ਸਟੇਟ ਸਪੈਸ਼ਲ ਸੈੱਲ ਆਪਰੇਸ਼ਨ ਵੱਲੋਂ ਯਾਨੀ ਕਿ SSOC ਵੱਲੋਂ ਉਹਨਾਂ ਨੂੰ ਮੋਹਾਲੀ ਦੇ ਕੋਰਟ 'ਚ ਜੋ ਸੀਗਾ ਪੇਸ਼ ਕੀਤਾ ਗਿਆ ਤੇ ਅੱਜ ਉਹਨਾਂ ਦੀ 2 ਦਿਨਾਂ ਦੀ ਰਿਮਾਂਡ ਪੰਜਾਬ ਪੁਲਿਸ ਨੂੰ ਹੋਰ ਮਿਲ ਗਈ ਹੈ। ਪਰ ਇਸ 'ਚ ਹੁਣ ਵੱਡੇ ਖੁਲਾਸੇ ਜੋ ਸੀਗੇ ਸਾਹਮਣੇ ਆਏ ਨੇ। ਉਹਨਾਂ ਤੇ ਆਰੋਪ ਸੀਗੇ ਕਿ ਉਹ ਪਾਕਿਸਤਾਨ ਲਈ ਜਾਸੂਸੀ ਕਰਦੇ ਸੀਗੇ। ISI ਏਜੰਟਾਂ ਨਾਲ Jasbir Singh ਦੇ ਜੋ ਸੀਗੇ ਸੰਪਰਕ ਹੋਣ ਦੇ ਉਹਨਾਂ ਤੇ ਵੱਡੇ ਆਰੋਪ ਜੋ ਸੀਗੇ ਲੱਗੇ ਸੀ ਤੇ ਹੁਣ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੇ ਖੁਦ ਕਬੂਲ ਕੀਤਾ ਤੇ Jasbir Singh ਯਾਨੀ ਕਿ ਜੋ ਯੂਟਿਊਬਰ jaan mahal ਹੈਗਾ, jaan mahal ਨਾਮ ਤੋਂ ਉਹਨਾਂ ਦਾ YouTube ਤੇ ਚੈਨਲ ਹੈ ਤੇ ਉਹ ਵਲੌਗਿੰਗ ਕਰਦੇ ਨੇ ਤੇ ਹੁਣ ਉਹਨਾਂ ਨੇ ਵੱਡੇ ਖੁਲਾਸੇ ਜੋ ਸੀਗੇ ਕੀਤੇ ਨੇ ਕਿ ISI agent ਜੋ ਸੀਗੇ ਸ਼ਾਕਿਰ ਉਰਫ ਯਾਨੀ ਕਿ ਜੱਟ ਰੰਧਾਵਾ ਦੇ ਨਾਲ ਸੰਪਰਕ ਸੀਗੇ। ਇਹ ਆਰੋਪ ਜੋ ਸੀਗੇ Jasbir Singh ਤੇ ਲੱਗੇ ਸੀਗੇ ਤੇ ਦੱਸ ਦਈਏ ਕਿ ਹੁਣ ਉਹਨਾਂ ਨੇ ਕਬੂਲ ਕੀਤਾ ਹੈ ਕਿ ਉਹਨਾਂ ਦੇ ਜੋ ਸੀਗੇ ISI ਏਜੰਟਾਂ ਨਾਲ ਸੰਪਰਕ ਸੀਗੇ, ਯਾਨੀ ਕਿ ਜੱਟ ਰੰਧਾਵਾ ਦੇ ਨਾਲ Jasbir Singh ਦੇ ਸੰਪਰਕ ਸੀਗੇ। ਇਸ ਦੇ ਨਾਲ ਹੀ ਪਾਕਿਸਤਾਨ ਦੇ ਹਾਈ ਕਮਿਸ਼ਨ ਦੇ ਜੋ ਬਰਖਾਸਤ ਕੀਤੇ ਗਏ, ਕੱਢੇ ਗਏ ਜੋ ਅਧਿਕਾਰੀ ਹੈਗੇ ਦਾਨਿਸ਼ ਜੋ ਸੀਗੇ, ਯਾਨੀ ਕਿ ਜਿਨ੍ਹਾਂ ਦਾ ਨਾਮ ਅਹਿਸਾਨ ਉਰ ਰਹਿਮ ਹੈ, ਯਾਨੀ ਕਿ ਉਰਫ ਦਾਨਿਸ਼ ਦੇ ਨਾਲ ਵੀ ਜੋ ਸੀਗੇ ਸੰਪਰਕ 'ਚ ਨੇ Jasbir Singh ਤੇ ਉਹਨਾਂ ਦੇ ਨਾਲ ਵੀ ਉਹਨਾਂ ਦੀ ਦੋਸਤੀ ਹੈ। ਦੱਸ ਦਈਏ ਕਿ ਹਰਿਆਣਾ ਦੀ ਜਿਹੜੀ ਫੇਮਸ ਯੂਟਿਊਬਰ ਜੋਤੀ ਮਲਹੋਤਰਾ ਹੈ, ਪਾਕਿਸਤਾਨ ਦੀ ਜਾਸੂਸੀ ਕਰਨ ਦੇ ਆਰੋਪ 'ਚ 1 ਮਹੀਨੇ ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਨਾਲ ਵੀ Jasbir Singh ਦੀ ਜੋ ਸੀਗੀ ਦੋਸਤੀ ਹੈਗੀ ਆ। ਤੇ ਇਹ ਜਦੋਂ ਸਾਹਮਣੇ ਆਇਆ Jasbir Singh ਤੇ ਜੋਤੀ ਮਲਹੋਤਰਾ ਦੀ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ। ਦਿੱਲੀ 'ਚ ਪਾਕਿਸਤਾਨ ਡੇ ਦੇ ਇੱਕ ਸਮਾਗਮ ਦੌਰਾਨ ਪਾਕਿਸਤਾਨ ਦੇ ਜਿਹੜੇ ਦਾਨਿਸ਼ ਸੀਗੇ, ਹਾਈ ਕਮਿਸ਼ਨ ਦੇ ਬਰਖਾਸਤ ਅਧਿਕਾਰੀ ਜਿਹੜੇ ਦਾਨਿਸ਼ ਸੀਗੇ, ਉਹਨਾਂ ਨੂੰ ਜੋਤੀ ਮਲਹੋਤਰਾ ਨੂੰ ਇਨਵਾਈਟ ਕੀਤਾ ਸੀ ਤੇ ਇਸੇ ਸਮਾਗਮ 'ਚ ਸੀਗੇ ਜੋ ਜਾਣਕਾਰੀ ਮੁਤਾਬਕ Jasbir Singh ਵੀ ਪਹੁੰਚੇ ਸੀਗੇ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਤਸਵੀਰਾਂ ਦਿੱਲੀ 'ਚ ਹੋਏ ਪਾਕਿਸਤਾਨ ਡੇ ਦੇ ਉਸੇ ਸਮਾਗਮ ਦੀਆਂ ਨੇ, ਜਿੱਥੇ ਜੋਤੀ ਮਲਹੋਤਰਾ ਤੇ Jasbir Singh ਯਾਨੀ jaan mahal ਵੀ ਪਹੁੰਚੇ ਸੀਗਾ ਤੇ ਉੱਥੇ ਹੀ ਉਹਨਾਂ ਦੀ ਜੋਤੀ ਮਲਹੋਤਰਾ ਨਾਲ ਵੀ ਮੁਲਾਕਾਤ ਹੋਈ ਤੇ ਜਾਣਕਾਰੀ ਮੁਤਾਬਕ ਉੱਥੇ ਹੀ ਇਸ ਸਮਾਗਮ ਦੌਰਾਨ ਹੀ Jasbir Singh ਦੀ ਹੋਰ ਵੀ ਕਈ ਫੇਮਸ ਯੂਟਿਊਬਰ ਤੇ ਪਾਕਿਸਤਾਨ ਦੇ ISI ਏਜੰਟਾਂ ਤੇ ਹੋਰ ਕਈ ਲੋਕਾਂ ਦੇ ਨਾਲ ਉਹ ਸੰਪਰਕ 'ਚ ਆਏ, ਜਿਸ ਤੋਂ ਬਾਅਦ ਉਹਨਾਂ ਨੇ ਕਾਫੀ ਆਪਣੀ ਜਿਹੜੀ ਭਾਰਤ ਦੀ ਇਨਫੋਰਮੇਸ਼ਨ ਸੀਗੀ ਉਹਨਾਂ ਨੇ ਪਾਕਿਸਤਾਨ ਨੂੰ ਪਹੁੰਚਾਈ ਤੇ ਆਪਰੇਸ਼ਨ ਸਿੰਦੂਰ ਦੌਰਾਨ ਯਾਨੀ ਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਦੌਰਾਨ ਵੀ ਕਈ ਖੁਫੀਆ ਜੋ ਸੀਗੀਆਂ ਜਾਣਕਾਰੀ Jasbir Singh ਵੱਲੋਂ ਪਾਕਿਸਤਾਨ ਨੂੰ ਦਿੱਤੀਆਂ ਗਈਆਂ, ISI ਏਜੰਟਾਂ ਨੂੰ ਦਿੱਤੀਆਂ ਗਈਆਂ। ਇਹ ਵੱਡੇ ਆਰੋਪ ਜੋ ਸੀਗੇ Jasbir Singh ਤੇ ਲੱਗੇ ਸੀਗੇ ਤੇ 4 ਤਰੀਕ ਨੂੰ, ਯਾਨੀ ਕਿ 4 ਜੂਨ ਨੂੰ ਜੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ 3 ਦਿਨਾਂ ਦੀ ਰਿਮਾਂਡ ਸੀਗੀ। ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ ਇਸ 'ਚ ਹੁਣ ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆਏ ਨੇ। ਵੱਡਾ ਖੁਲਾਸਾ ਇਹ ਨਿਕਲ ਕੇ ਸਾਹਮਣੇ ਆਇਆ, Jasbir Singh ਵੱਲੋਂ ਇਹ ਕਬੂਲ ਕਰ ਲਿੱਤਾ ਗਿਆ ਕਿ ISI ਦੇ ਏਜੰਟ ਦਾਨਿਸ਼ ਦੇ ਨਾਲ ਤੇ ਉਹਦਾ ਜੱਟ ਰੰਧਾਵਾ ਦੇ ਨਾਲ ਜੋ ਸੀਗੇ ਉਹ ਸੰਪਰਕ 'ਚ ਨੇ। ਤੇ ਇਸ ਤੋਂ ਨਾਲ ਹੀ Jasbir Singh ਦੇ ਜਿਹੜੇ ਲੈਪਟਾਪ ਤੇ ਫੋਨ ਬਰਾਮਦ ਹੋਏ, ਉਹਦੇ ਵਿੱਚੋਂ ਵੀ 150 ਤੋਂ ਵੱਧ ਜੋ ਕੰਟੈਕਟਸ ਨੇ ਉਹ ਪਾਕਿਸਤਾਨ ਦੇ ਨਿਕਲ ਕੇ ਸਾਹਮਣੇ ਆਏ ਨੇ। ਤੇ ਹੁਣ ਫੋਰੈਂਸਿਕਲੀ ਉਹਨਾਂ ਦੇ ਲੈਪਟਾਪ ਨੂੰ ਤੇ ਫੋਨ ਨੂੰ ਭੇਜ ਦਿੱਤਾ ਗਿਆ ਤੇ ਉਹ ਜਾਣਕਾਰੀ ਚੱਲ ਰਹੀ ਹੈ। ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਫੋਰੈਂਸਿਕਲੀ ਉਹਨਾਂ ਦੇ ਲੈਪਟਾਪ ਨੂੰ ਭੇਜ ਦਿੱਤਾ ਗਿਆ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਉਸ ਤੋਂ ਕੀ ਕੁਝ ਨਿਕਲ ਕੇ ਸਾਹਮਣੇ ਆਇਆ। ਇਸ ਦੇ ਨਾਲ ਹੀ ਵੱਡਾ ਖੁਲਾਸਾ ਇਹ ਵੀ ਨਿਕਲ ਕੇ ਸਾਹਮਣੇ ਆਇਆ ਕਿ Jasbir Singh ਦੀ ਕਿਸੇ ਮਹਿਲਾ ਮਿੱਤਰ ਦੇ ਜ਼ਰੀਏ ਜੋ ਸੀਗੇ ਉਹ ਦਾਨਿਸ਼ ਦੇ ਨਾਲ ਸੰਪਰਕ 'ਚ ਆਈ, ਯਾਨੀ ਕਿ ਕਿਸੇ ਮਹਿਲਾ ਮਿੱਤਰ ਦੇ ਜ਼ਰੀਏ ਉਹ Jasbir Singh ਜੋ ਸੀਗੇ, jaan mahal ਜੋ ਸੀਗੇ, ਉਹ ਕਿਸੇ ISI agent ਦੇ ਨਾਲ ਸੰਪਰਕ 'ਚ ਆਏ। ਉਸ ਸੰਪਰਕ 'ਚ ਹੀ ਆਉਣ ਤੋਂ ਬਾਅਦ ਉਹਨਾਂ ਦੀ ਦੋਸਤੀ ISI ਏਜੰਟਾਂ ਨਾਲ ਹੋਈ। ਤੇ ਜਾਣਕਾਰੀ ਮੁਤਾਬਕ ਇਹ ਵੀ ਸਾਹਮਣੇ ਆਇਆ ਕਿ ਹੁਣ ਤੱਕ 6 ਵਾਰੀ ਪਾਕਿਸਤਾਨ ਜੋ ਹੈ Jasbir Singh ਜਾ ਚੁੱਕੇ ਨੇ ਤੇ ਉੱਥੇ ਪਹੁੰਚ ਕੇ ISI agents ਨਾਲ ਵੀ ਉਹ ਮੁਲਾਕਾਤ ਜਿਹੜੇ ਕਰ ਚੁੱਕੇ ਨੇ ਤੇ ਉਹਨਾਂ ਦੇ ਇਹ ਵੱਡੇ ਖੁਲਾਸੇ ਇਹ ਸਾਹਮਣੇ ਨਿਕਲ ਕੇ ਆਇਆ ਹੈ ਜੋ ਖੁਦ Jasbir Singh ਵੱਲੋਂ ਕਬੂਲ ਕਰਕੇ ਕੀਤਾ ਗਿਆ। ਤੇ ਇਸ ਦੇ ਨਾਲ ਹੀ ਉਹਨਾਂ ਦਾ ਜਿਹੜਾ ਲੈਪਟਾਪ ਹੈ ਤੇ ਉਹਨਾਂ ਤੋਂ ਜਿਹੜਾ ਫੋਨ ਬਰਾਮਦ ਹੋਇਆ, ਉਹਦੀ ਫੋਰੈਂਸਿਕ ਜਾਂਚ ਜੋ ਹੈ ਚੱਲ ਰਹੀ ਹੈ। ਇਸ ਦੇ ਨਾਲ ਹੀ ਦਾਨਿਸ਼ ਵੱਲੋਂ ਜੋ ਸੀਗਾ Jasbir Singh ਨੂੰ ਬੁਲਾਇਆ ਗਿਆ ਸੀਗਾ, ਪਾਰਟੀ ਵਿੱਚ ਇਨਵਾਈਟ ਕੀਤਾ ਗਿਆ ਸੀਗਾ ਤੇ ਉਸ ਤੇ ਪਾਰਟੀ ਵਿੱਚ ਹੀ Jasbir Singh ਦੇ ਨਾਲ ਜੋ ਸੀਗਾ ਦੋਸਤੀ ਹੋਈ ਸੀ। ਤੇ ਇਸ ਦੇ ਨਾਲ ਹੀ ਇੱਕ ਹੋਰ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਇਆ ਕਿ ਜੋ ਦਾਨਿਸ਼ ਸੀਗਾ ਉਹ Jasbir Singh ਦਾ ਜੋ ਸੀਗਾ ਉਹ ਸਿਮ ਯੂਜ਼ ਕਰਦਾ ਸੀਗਾ ਕੰਟੈਕਟਸ ਬਣਾਉਣ ਲਈ ਪਾਕਿਸਤਾਨ ਤੇ ਭਾਰਤ ਵਿੱਚ, ਮਤਲਬ ਖੁਫੀਆ ਇਨਫੋਰਮੇਸ਼ਨ ਜਾਣਨ ਲਈ। ਤੇ 150 ਤੋਂ ਵੱਧ ਜਿਹੜੇ ਲਿੰਕ ਹੈਗੇ, ਕੰਟੈਕਟਸ ਹੈਗੇ ਆ, ਉਹ Jasbir Singh ਦੇ ਫੋਨ 'ਚੋਂ ਪਾਕਿਸਤਾਨ ਦੇ ਹੀ ਮਿਲੇ ਨੇ। ਤੇ ਪੰਜਾਬ ਪੁਲਿਸ ਨੂੰ ਹੁਣ 2 ਦਿਨਾਂ ਦਾ ਹੋਰ ਰਿਮਾਂਡ Jasbir Singh ਦਾ ਮਿਲ ਗਿਆ। ਵੱਡੇ ਖੁਲਾਸੇ ਇਹ ਖੁਦ Jasbir Singh YouTuber jaan mahal ਵੱਲੋਂ ਕੀਤੇ ਗਏ ਨੇ। ਦੱਸ ਦਈਏ ਕਿ ਰੋਪੜ ਦੇ ਪਿੰਡ ਮਹੱਲਾ ਦਾ ਰਹਿਣ ਵਾਲਾ ਹੈ Jasbir Singh. ਉੱਥੇ ਉਹਨਾਂ ਦਾ ਇੱਕ ਘਰ ਵੀ ਬਣ ਰਿਹਾ ਜੋ ਕਿ ਅੰਡਰ ਕੰਸਟਰਕਸ਼ਨ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਅੰਡਰ ਕੰਸਟਰਕਸ਼ਨ Jasbir Singh ਦਾ ਇੱਕ ਘਰ ਹੈ। Jasbir Singh ਵਲੌਗਿੰਗ ਕਰਦਾ ਹੈ ਤੇ ਉਸ ਦੇ ਨਾਲ ਹੀ ਜਿਸ ਦਿਨ ਉਹਨਾਂ ਦੀ ਗ੍ਰਿਫਤਾਰੀ ਹੋਈ 4 ਜੂਨ ਨੂੰ, ਉਸ ਤੋਂ ਇੱਕ ਦਿਨ ਪਹਿਲੇ ਹੀ Jasbir Singh ਨੇ ਆਪਣੇ YouTube ਦੇ ਵਲੌਗ ਲਈ ਵਲੌਗਿੰਗ ਕਰ ਰਹੀ ਸੀ ਤੇ ਉਸ 'ਚ ਉਹਨਾਂ ਨੇ ਆਪਣਾ ਘਰ ਦਿਖਾਇਆ। ਉਸ 'ਚ ਉਸਨੇ ਆਪਣਾ ਘਰ ਦਿਖਾਇਆ ਜੋ ਅੰਡਰ ਕੰਸਟਰਕਸ਼ਨ ਹੈ, ਜੋ ਬਣ ਰਿਹਾ ਹੈ। ਤੇ ਉਸ ਤੋਂ ਇੱਕ ਦਿਨ ਬਾਅਦ ਹੀ 4 ਤਰੀਕ ਨੂੰ ਸ਼ੱਕ ਦੇ ਦਾਇਰੇ 'ਚ Jasbir Singh ਜਦੋਂ ਆਏ, ਜੋਤੀ ਮਲਹੋਤਰਾ ਦੇ ਨਾਲ ਉਹਨਾਂ ਦੀ ਤਸਵੀਰਾਂ ਸਾਹਮਣੇ ਆਈਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਾਸੂਸੀ ਕਰਨ ਦੀ, ਪਾਕਿਸਤਾਨ ਲਈ ਜਾਸੂਸੀ ਕਰਨ ਦੇ ਆਰੋਪ 'ਚ ਗ੍ਰਿਫਤਾਰ ਕੀਤਾ ਗਿਆ। 3 ਦਿਨਾਂ ਦੀ ਰਿਮਾਂਡ ਮਿਲੀ। ਉਸ ਤੋਂ ਬਾਅਦ 3 ਦਿਨਾਂ ਦੀ ਰਿਮਾਂਡ ਤੋਂ ਬਾਅਦ ਅੱਜ ਉਹਨਾਂ ਦੀ ਦੁਬਾਰਾ ਤੋਂ ਮੋਹਾਲੀ ਕੋਰਟ 'ਚ ਪੇਸ਼ੀ ਸੀ। ਮੋਹਾਲੀ ਕੋਰਟ 'ਚ ਉਹਨਾਂ ਦੀ ਪੇਸ਼ੀ ਹੋਈ ਤੇ ਹੁਣ ਫੇਰ ਤੋਂ ਪੰਜਾਬ ਪੁਲਿਸ ਨੂੰ 2 ਦਿਨਾਂ ਦਾ ਰਿਮਾਂਡ Jasbir Singh jaan mahal ਦਾ ਮਿਲ ਚੁੱਕਾ ਹੈ। ਤੇ ਉਸ ਦੇ ਵਿਚਕਾਰ ਹੁਣ ਵੱਡੇ ਖੁਲਾਸੇ ਜੋ ਸੀਗੇ Jasbir Singh ਵੱਲੋਂ ਕੀਤੇ ਗਏ ਨੇ ਕਿ ਉਹਨਾਂ ਨੇ ਕਬੂਲ ਕਰ ਲਿਆ ਹੈ ਕਿ ISI ਜੋ ਏਜੰਟ ਹੈਗਾ ਵਾ, ਜੋ ਇੱਕ ਦਾਨਿਸ਼ ਜੋ ਵੀ ਹੈਗਾ ਵਾ ਤੇ ISI agent ਵੀ ਜੋ ਸੀਗੇ ਉਹਨਾਂ ਦੇ ਸੰਪਰਕ 'ਚ ਹੈਗੇ ਨੇ ਤੇ ਕਿਸੇ ਮਹਿਲਾ ਮਿੱਤਰ ਦੇ ਜ਼ਰੀਏ ਉਹ ਉਹਨਾਂ ਦੇ ਸੰਪਰਕ 'ਚ ਆਏ। 6 ਵਾਰੀ ਜਸਬੀਰ ਹੁਣ ਤੱਕ ਪਾਕਿਸਤਾਨ ਜਾ ਚੁੱਕੇ ਨੇ। ਵੱਡੇ ਖੁਲਾਸੇ ਜੋ ਹੈਗੇ ਜਸਬੀਰ ਸਿੰਘ ਵੱਲੋਂ ਕੀਤੇ ਗਏ ਨੇ ਤੇ ਹੁਣ 2 ਦਿਨਾਂ ਦਾ ਪੁਲਿਸ ਰਿਮਾਂਡ ਜੋ ਹੈਗਾ ਵਾ ਪੰਜਾਬ ਪੁਲਿਸ ਨੂੰ ਜਸਬੀਰ ਸਿੰਘ ਦਾ ਮਿਲ ਗਿਆ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਹੋਰ ਕੀ ਕੁਝ ਨਿਕਲ ਕੇ ਜੋ ਇਸ ਕੇਸ 'ਚ ਸਾਹਮਣੇ ਆਉਂਦਾ ਹੈ, ਜਸਬੀਰ ਸਿੰਘ ਹੋਰ ਕੀ ਕੁਝ ਵੱਡੇ ਖੁਲਾਸੇ ਜੋ ਹੈ ਆਉਣ ਵਾਲੇ ਸਮੇਂ 'ਚ ਕਰਦੇ ਨੇ ਤੇ ਇਸ ਕੇਸ 'ਚ ਹੋਰ ਕੀ ਵੱਡੇ ਖੁਲਾਸੇ ਤੇ ਵੱਡੇ ਪਹਿਲੂ ਜੋ ਸੀਗੇ ਨਿਕਲ ਕੇ ਸਾਹਮਣੇ ਆਊਗਾ। ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak ਤੇ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ।